ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ। ਜਿੱਥੇ ਜਿੱਥੇ ਵੀ ਮੈਨੂੰ ਕੋਈ ਸੁਣਦਾ ਪਿਆ, ਦੇਖਦਾ ਪਿਆ, ਆਪਣੇ Punjabi ਬੋਲਣ ਵਾਲੇ ਭਰਾ Sikh, Khalistan ਪੱਖੀ Sikh, ਸਾਰਿਆਂ ਸਾਰਿਆਂ ਨੂੰ ਮੇਰੀ ਵੱਲੋਂ ਜਿਹੜਾ ਉਹ ਆਪਣਾ ਆਦਾਬ ਤੇ ਸਤਿ ਸ੍ਰੀ ਅਕਾਲ। ਅੱਜ ਗੱਲ ਕਰਨੀ ਹੈ ਜੀ ਕੋਈ ਥੋੜਾ ਜਿਹਾ ਜ਼ਰਾ ਜ਼ਰਾ ਕੋਈ ਜੀਓ ਪੋਲਿਟਿਕਸ ਡਿਸਕਸ ਕਰਨੇ ਆ। ਸਾਡੇ ਖਿੱਤੇ ਵਿੱਚ ਤੁਹਾਨੂੰ ਪਤਾ ਜੀ, Punjab ਆਪਣਾ ਹਿੰਦੁਸਤਾਨ ਦੇ ਵਿੱਚ ਦੋ ਇਸ ਵੇਲੇ ਦੌਰੇ ਹੋਏ। ਇੱਕ ਤੇ UK ਦਾ ਪ੍ਰਧਾਨ ਮੰਤਰੀ ਆਇਆ ਇੱਥੇ ਤੇ ਦੂਸਰਾ ਇੱਕ ਹੋਰ ਜਿਹੜਾ ਬੜਾ ਇੱਕ ਕਹਿ ਲਓ ਕਿ ਹਿਸਟੋਰੀਕਲ ਜਿਹੜਾ ਆਪਣਾ ਅਸੀਂ ਦੇਖਿਆ, ਸੂਰਤ ਹਾਲ ਦੇਖ ਰਹੀ। ਜ਼ਿਆਦਾਤਰ ਮੈਂ ਗੱਲ ਉੱਤੇ ਕਰਨਾ ਚਾਹਾਂਗਾ ਕਿ ਹਿੰਦੁਸਤਾਨ ਦੀ ਇਹ ਜਿਹੜੇ ਬ੍ਰਾਹਮਣ ਨੇ, ਇਹਨਾਂ ਦੀ ਜਿਹੜੀ ਮੁਨਾਫਕਤ ਹੈ, ਜਿਹੜਾ ਇਹਨਾਂ ਦੇ ਦੋ ਦੋ ਚਾਰ ਚਾਰ ਜਿਹੜੇ ਚਿਹਰੇ ਨੇ, ਇਹ ਜਿਹੜੇ ਦਮੂਹੇ ਨੇ ਨਾ, ਜ਼ਰਾ ਇਹਨਾਂ ਦੇ ਜ਼ਰਾ ਚਿਹਰੇ ਜ਼ਰਾ ਨਕਾਬ ਉਲਟਨੇ ਆ ਕਿ ਇਹਨਾਂ ਨੇ ਕਿਸ ਤਰ੍ਹਾਂ ਹੁਣ Taliban ਨੂੰ ਜਿਹੜਾ ਉਹਨਾਂ ਦੇ ਨਾਲ ਹੱਥ ਮਿਲਾਇਆ। ਇਹ ਲੋਕ ਉਹ ਨੇ ਜਿਹੜੇ ਕਿ ਪਾਕਿਸਤਾਨ ਤੇ Punjab ਤੇ ਸਿੱਖਾਂ ਦੇ ਖਿਲਾਫ, ਯਾਨੀ ਕਿ ਸਿੱਖਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਪਾਕਿਸਤਾਨ ਤੇ Sikh ਦੁਸ਼ਮਣੀ, Punjabi ਦੁਸ਼ਮਣੀ ਦੇ ਵਿੱਚ ਇਹ ਜਿਹੜੇ ਨੇ ਬ੍ਰਾਹਮਣ ਨੇ, ਇਹ ਰਾਵਣ ਨੂੰ ਵੀ ਆਪਣਾ ਪਿਓ ਬਣਾ ਸਕਦੇ ਨੇ, Taliban ਤੇ ਸ਼ਾਹੀ ਕੋਈ ਨਹੀਂ। ਇਹ ਜ਼ਰਾ ਮੈਂ ਤੁਹਾਨੂੰ ਖੁਲਾਸਾ ਚੁੱਕਾਂਗਾ ਕਿ ਨਰਿੰਦਰ ਮੋਦੀ ਜਿਹੜਾ ਇਹ ਜਦੋਂ ਪ੍ਰਧਾਨ ਮੰਤਰੀ ਨਹੀਂ ਸੀ ਬਣਿਆ, ਉਦੋਂ ਇਹਦੇ ਕੀ ਵਿਚਾਰ ਸੀ Taliban ਦੇ ਪ੍ਰਤੀ ਤੇ ਹੁਣ ਇਹਦੇ ਜਿਹੜੇ ਹੁਣ ਦੇਖੋ, ਹੁਣ ਰੈੱਡ ਕਾਰਪੇਟ ਵਿਛਾਏ ਹੋਏ ਨੇ ਤੇ ਉੱਥੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਉਹਦਾ ਵੀ ਚਰਚਾ ਕਰਾਂਗੇ ਜ਼ਰਾ, ਉਹਦਾ ਵੀ ਮੈਂ ਖੁਲਾਸਾ ਤੁਹਾਨੂੰ ਦੱਸਾਂਗਾ ਕਿ ਇਹਨੇ ਕੀ ਗੱਲ ਕੀਤੀ। ਫਿਰ ਇੱਕ ਹੋਰ ਖਬਰ ਹੈ ਕਿ ਇਹਨੇ ਜਿਹੜਾ ਆਪਣਾ ਉੱਥੇ ਕੀ ਕਹਿੰਦੇ ਨੇ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਔਰਤ ਕੋਈ ਨਹੀਂ ਵੜਨ ਦਿੱਤੀ। ਮਤਲਬ ਕਿ ਹਿੰਦੁਸਤਾਨ ਦੇਖੋ, ਦੁਨੀਆ ਦੀ ਜਨਾਬ ਵੱਡੀ ਸਭ ਤੋਂ ਲੋਕਤੰਤਰ, ਜਮਹੂਰੀਅਤ, ਡੈਮੋਕ੍ਰੇਸੀ, ਖਵਾਤੀਨ ਦੇ ਰਾਈਟਸ, ਇਹ ਉਹ, ਔਰ ਇੱਕ ਜਿਹੜਾ ਆਪਣੇ ਘਰ ਆਇਆ ਮਹਿਮਾਨ ਹੈ, ਉਹਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਆਪਣੀ ਕੋਈ ਫੀਮੇਲ ਜਰਨਲਿਸਟ ਨਹੀਂ ਵਾੜ ਸਕੇ। ਉਹਨਾਂ ਨੇ ਲਿਖ ਕੇ ਪਾਬੰਦੀ ਲਾਈ, ਉਹਨੇ ਕਿਹਾ ਕੋਈ ਔਰਤ, ਕੋਈ ਫੀਮੇਲ ਜਰਨਲਿਸਟ ਸਾਡੀ ਪ੍ਰੈਸ ਕਾਨਫਰੰਸ ਕਵਰ ਨਹੀਂ ਕਰੇਗੀ ਇਸ ਵਜ਼ੀਰ ਖਾਰਜਾ ਦੀ Afghanistan ਦੀ। ਔਰ ਇਹ ਮੂੰਹ 'ਚ ਦਹੀਂ ਜਮਾ ਕੇ ਘੁੰਗਰੀਆਂ ਪਾ ਕੇ ਬੈਠੇ ਰਹੇ। ਇਹ ਹਾਲਤ ਇਹਨਾਂ ਦੀ ਦੇਖੋ ਕਿੰਨੀ, ਚੂੰਕਿ ਪਾਕਿਸਤਾਨ ਨੂੰ ਨੁਕਸਾਨ ਪਹੁੰਚਾਉਣਾ ਨਾ, ਇਸ ਵਾਸਤੇ ਪਾਕਿਸਤਾਨ ਦਾ ਜਿਹੜਾ, ਕਿਉਂਕਿ ਜਿਹੜਾ ਚਾਣਕਿਆ ਦਾ ਫਲਸਫਾ ਹੈ ਆਰਐਸਐਸ ਹਿੰਦੂਤਵਾ ਦਾ, ਉਹ ਇਹੀ ਹੈ ਕਿ ਤੁਹਾਡਾ ਹਮਸਾਇਆ ਤੁਹਾਡਾ ਜਿਹੜਾ ਦੁਸ਼ਮਣ ਹੁੰਦਾ ਹੈ ਤੇ ਹਮਸਾਏ ਦਾ ਹਮਸਾਇਆ ਜਿਹੜਾ ਉਹ ਤੁਹਾਡਾ ਦੋਸਤ ਹੁੰਦਾ। ਇਸ ਵਾਸਤੇ ਇਹ ਜਿਹੜੇ ਇਸੇ ਪਾਲਿਸੀ ਤੇ ਚੱਲਦੇ ਨੇ। ਖੈਰ, ਇੱਥੇ ਮੈਂ ਜ਼ਰਾ ਤਫਸੀਲ ਨਾਲ ਬਾਅਦ ਗੱਲ ਕਰਦਾ, ਪਹਿਲੇ ਗੱਲ ਕਰਨੇ ਕਿ UK ਦੇ ਪ੍ਰਧਾਨ ਮੰਤਰੀ ਦਾ ਜਿਹੜਾ ਦੌਰਾ ਸੀ। ਅੱਛਾ, ਉਹ ਦੌਰਾ ਅਗਰ ਅਸੀਂ ਦੇਖੀਏ ਤੇ ਉਹ ਫੋਕਾ ਹੀ ਰਿਹਾ, ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੋਈ। ਮੈਂ ਪੁੱਛਿਆ, ਮੈਂ ਆਪਣਾ ਸੋਰਸਸ ਨੂੰ ਜ਼ਰਾ ਖੰਗਾਲਿਆ, ਮੈਂ ਕਿ ਇਹ ਕੀ ਮਤਲਬ ਕੋਈ ਵੱਡੀ ਕੋਈ ਕੋਈ ਲੈਂਡਮਾਰਕ, ਕੋਈ ਹੋਰ ਚੀਜ਼, ਕੋਈ ਗੱਲਬਾਤ ਤੇ ਨਹੀਂ ਹੋਈ, ਇਹ ਇੱਕ ਚੱਕਰ? ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜਾ ਹਿੰਦੁਸਤਾਨ ਜਿਹੜਾ ਨਾ ਆਪਣੀ ਸਾੜ ਸਤੀ ਸਾੜ ਸਤੀ ਤੋੜਨ ਵਾਸਤੇ ਇਹ ਸਾਰਾ ਕੁਝ ਕਰਦਾ ਪਿਆ। ਇਹਨਾਂ ਨੇ ਸਾੜ ਸਤੀ ਤੋੜਨ ਵਾਸਤੇ UK ਦੇ ਪ੍ਰਧਾਨ ਮੰਤਰੀ ਨੂੰ ਰਿਕੁਐਸਟ ਕੀਤੀ ਤੁਸੀਂ ਆ ਜਾਓ, ਕਿਉਂਕਿ ਹੋਰ ਤੇ ਬੰਦਾ ਮੂੰਹ ਨਹੀਂ ਕੋਈ ਲਾ ਰਿਹਾ ਪੂਰੀ ਦੁਨੀਆ 'ਚ।
ਆਪਣੀ ਫੋਰਨ ਦੱਸਣ ਵਾਸਤੇ ਲੋਕਾਂ ਨੂੰ ਕਿ ਸਾਡੀ ਜਿਹੜੀ ਫੋਰਨ ਪਾਲਿਸੀ ਏ ਉਹ ਠੀਕ ਏ, ਚੱਲਦੀ ਪਈ ਏ, ਸਿਰਫ ਉਹਦੇ ਵਾਸਤੇ ਇੱਕ ਇਹ ਦੌਰਾ ਕਰਾਇਆ ਤੇ ਇੱਕ ਅਫਗਾਨ ਨੂੰ ਬੁਲਾ ਲਿਆ। ਮਤਲਬ ਹੋਰ ਦੇਖੋ, ਇਸ ਟਾਈਮ ਸੂਰਤ ਹਾਲ ਇਹ ਹੈ ਕਿ ਕੋਈ ਬੰਦਾ ਮੂੰਹ ਨਹੀਂ ਲਾ ਰਿਹਾ, ਕੋਈ ਬੰਦਾ ਮੂੰਹ ਨਹੀਂ ਲਾ ਰਿਹਾ, ਆਪੇ ਫੋਨ ਕਰੀ ਜਾਂਦਾ। ਕਦੀ ਕਦੀ ਇਸਰਾਈਲ ਦੇ ਵਜ਼ੀਰ ਨੇਤਨਯਾਹੂ ਨੂੰ ਕਰ ਦਿੰਦਾ, ਕਦੀ ਟਰੰਪ ਨੂੰ ਕਰ ਲੈਂਦਾ ਕੋਸ਼ਿਸ਼ ਕਰਕੇ, ਜੀ ਤੁਸੀਂ ਬੜਾ ਚੰਗਾ ਕੀਤਾ ਮੁਆਹਦੇ ਆਪਣਾ ਉਹ ਪੀਸ ਪੈਕਟ ਕਰ ਲਿੱਤਾ। ਇਹਨੂੰ ਕੋਈ ਕੰਸਲਟ ਤੱਕ ਨਹੀਂ ਕੀਤਾ। ਮਤਲਬ ਡੋਨਲਡ ਟਰੰਪ ਨੇ ਹਿੰਦੁਸਤਾਨ ਨੂੰ, ਇਹਦੇ ਪ੍ਰਧਾਨ ਮੰਤਰੀ ਨੂੰ ਇਸ ਕਾਬਲ ਨਹੀਂ ਸਮਝਿਆ ਕਿ ਇਸ ਪੀਸ ਪ੍ਰੋਸੈਸ ਦੇ ਵਿੱਚ ਕੋਈ ਚਲੋ ਇਹਨੂੰ ਕੋਈ ਗੱਲਬਾਤ ਹੀ ਕਰ ਲਈ, ਕੋਈ ਪੁੱਛ ਲਈਏ ਫੋਨ ਕਰਕੇ। ਐਵੇਂ ਜਨਾਬ ਅਬਦੁੱਲੀ ਆਪ ਕੀ ਕਹਿੰਦੇ ਨੇ ਆਪਣਾ ਪਰਾਈ ਸ਼ਾਦੀ 'ਚ ਅਬਦੁੱਲਾ ਦੀਵਾਨਾ, ਤੂੰ ਮਾਨ ਨਾ ਮਾਨ ਮੈਂ ਤੇਰਾ ਮਹਿਮਾਨ, ਉਹ ਹਿਸਾਬ ਹੋਇਆ ਪਿਆ ਨਰਿੰਦਰ ਮੋਦੀ ਦਾ। ਇਹ ਕਹਿੰਦੇ ਨੇ ਜਨਾਬ ਇਹਨੇ ਸਾਢੇ ਸੱਤੀ ਤੁੜਵਾਉਣ ਵਾਸਤੇ UK ਦੇ ਪ੍ਰਧਾਨ ਮੰਤਰੀ ਦਾ ਦੌਰਾ ਰਖਵਾਇਆ, ਲੇਕਿਨ ਉਹ ਚਲੋ ਸਿੱਖਾਂ ਵਾਸਤੇ ਥੋੜਾ ਜਿਹਾ ਜਰਾ ਉਹਦੇ ਵਿੱਚੋਂ ਥੋੜਾ ਫਾਇਦਾ ਨਹੀਂ ਕੋਈ ਥੋੜਾ ਨਿਕਲ ਆਇਆ, ਚੰਗੀਆਂ ਖਬਰਾਂ ਨਿਕਲ ਆਈਆਂ। ਇਹ ਕਮ ਸੇ ਕਮ ਕਿ ਭਾਈ ਜਗ ਜੋ ਆਪਣੇ ਜਗਤਾਰ ਸਿੰਘ ਜੌਹਲ ਦਾ ਜਿਹੜਾ ਕੇਸ ਸੀ ਉਹ ਇੱਕ ਵਾਰੀ ਜ਼ਰਾ ਹਾਈਲਾਈਟ ਹੋਇਆ। ਫਿਰ Sikhs for Justice ਨੇ ਜਿਹੜਾ ਖੱਤ ਲਿਖਿਆ, ਪੱਤਰ ਲਿਖਿਆ, ਓਪਨ ਲੈਟਰ, ਉਹ ਦੁਨੀਆ ਤੱਕ ਗਿਆ, ਉਹ ਦੱਸਿਆ ਗਿਆ। ਫੈਡਰੇਸ਼ਨ Sikh ਫੈਡਰੇਸ਼ਨ UK ਦਾ ਖੱਤ ਜਿਹੜਾ ਸੀ ਉਹ ਉੱਤੇ ਦਿਆ ਗਿਆ। ਤੇ ਸਾਰਾ ਕੁਝ ਮਿਲ ਮਿਲਾ ਕੇ ਜਿਹੜਾ ਇਹ ਸਾਡੇ ਵਾਸਤੇ ਇਹ ਕੋਈ ਚੰਗੀਆਂ ਹੀ ਗੱਲਾਂ ਨਿਕਲੀਆਂ। ਬਾਕੀ ਹਿੰਦੁਸਤਾਨ ਵਾਸਤੇ ਇਸ ਇਸ ਦੌਰੇ ਦੇ ਵਿੱਚ ਕੋਈ ਫੋਕਾ ਦੌਰਾ ਨਿਕਲਿਆ। ਇਹ ਹੋ ਗਿਆ। ਦੂਜਾ ਜੀ, ਇਹ ਨਰਿੰਦਰ ਮੋਦੀ ਦੇ ਵਿਚਾਰ ਜਿਹੜੇ Taliban ਦੇ ਕਿਵੇਂ, Taliban ਦਾ ਜਿਹੜਾ ਵਜ਼ੀਰ ਖਾਰਜਾ ਉਹਨੇ ਦੌਰਾ ਕੀਤਾ India ਦਾ, ਮਤਲਬ ਇਹ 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 India ਜਿਹੜਾ ਜਦੋਂ ਅਸ਼ਰਫ ਗਨੀ ਦੀ ਸਰਕਾਰ ਗਈ ਏ ਤੇ ਇੱਥੇ ਮਾਤਮ ਹੋ ਰਿਹਾ ਸੀ, ਇੱਥੇ ਜਨਾਬ ਇਸ ਫੂੜੀਆਂ ਵਿਛਾ ਕੇ ਬੈਠੇ ਸੀ ਕਿ ਇਹ ਕੀ ਹੋ ਗਿਆ, ਇਹ ਕੀ ਹੋ ਗਿਆ, ਸਾਡੇ ਸਾਰੇ ਐਸੇ ਐਸੈਟ ਡੁੱਲ ਗਏ, ਲੁੱਟ ਗਏ, ਸਾਰਾ ਕੁਝ, ਸਾਡੀ ਇਨਵੈਸਟਮੈਂਟ ਡੁੱਬ ਗਈ। ਇਹਨਾਂ ਨੇ ਚਾਰ ਦਿਨ ਮੀਡੀਆ ਦੇ ਉੱਤੇ ਜਿਹੜਾ ਸੀ ਆਪਣਾ ਉਹ ਰੋਂਦੇ ਰਹੇ ਪੂਰਾ ਹਿੰਦੁਸਤਾਨ ਕਿ ਜਨਾਬ ਅਸ਼ਰਫ ਗਨੀ ਦੀ ਸਰਕਾਰ ਕਿਉਂ ਚਲੀ ਗਈ, ਸਾਡਾ ਤਾਂ ਉੱਥੇ ਪੂਰਾ ਪੈਸਾ ਲੱਗਾ ਸੀ, ਇਹ Taliban ਆ ਗਏ, ਇਹ ਦਹਿਸ਼ਤਗਰਦ ਹੁੰਦੇ ਨੇ ਜਨਾਬ, ਇਹ ਖਵਾਤੀਨ ਦੇ ਰਾਈਟਸ ਨਹੀਂ ਦਿੰਦੇ, ਇਹ ਲੋਕਾਂ ਨੂੰ ਪੜ੍ਹਨ ਨਹੀਂ ਦਿੰਦੇ, ਇਹ ਉਹ ਕਿਆ ਕੁਛ ਨਹੀਂ, ਤੋਬਾ ਤੋਬਾ ਕਰਵਾ ਛੱਡੀ ਇਹਨਾਂ ਲੋਕਾਂ ਨੇ। ਉਹੋ ਹੀ ਲੋਕ, ਉਹੋ ਹੀ ਹਕੂਮਤ ਹੈ, ਸਰਕਾਰ ਵੀ ਨਹੀਂ ਬਦਲੀ, ਸਰਕਾਰ ਵੀ ਨਹੀਂ ਬਦਲੀ। ਨਰਿੰਦਰ ਮੋਦੀ ਸਰਕਾਰ, ਆਰਐਸਐਸ ਦੀ ਸਰਕਾਰ, ਹਿੰਦੂਤਵ ਦੀ ਸਰਕਾਰ ਉਦੋਂ ਸੀ, ਹਿੰਦੂਤਵ ਦੀ ਸਰਕਾਰ ਹੁਣ ਹੈ, ਹਿੰਦੂਤਵ ਦੀ ਸਰਕਾਰ ਹੀ ਉਹ ਹੁਣ ਹੈ, ਪਰ ਪਾਲਿਸੀ ਬਦਲ ਗਈ। ਹੁਣ ਘਰ ਮਹਿਮਾਨ ਕਰ ਰਹੇ ਨੇ ਉਹ ਲੋਕ ਜਿਹਨਾਂ ਨੂੰ ਦੇਖਣਾ ਗਵਾਰਾ ਨਹੀਂ ਸੀ ਕਰਦੇ, ਜਿਹੜੇ ਕਹਿੰਦੇ ਸੀ ਇਹ ਟੈਰਰਿਸਟ ਨੇ, ਇਹ ਦਹਿਸ਼ਤਗਰਦ ਨੇ, ਇਹਨਾਂ ਤੇ ਪਾਬੰਦੀਆਂ ਲੱਗੀਆਂ, ਤੇ ਯੂਐਨ ਦਾ ਡੈਜ਼ਿਗਨੇਟਿਡ ਟੈਰਰਿਸਟ ਜਿਹੜਾ ਉਹ ਤੁਸੀਂ ਵਜ਼ੀਰ ਖਾਰਜਾ ਜਿਹੜਾ ਉਹ ਤੁਸੀਂ ਆਪਣੇ ਰੈੱਡ ਕਾਰਪੇਟ ਕਰਵਾ ਰਹੇ। ਮੈਂ ਜਨਾਬ ਆਪਣਾ ਪਿੱਛੇ ਥੋੜੀ ਜਿਹੀ ਜ਼ਰਾ ਰਿਸਰਚ ਕੀਤੀ, ਖੁਰਾ ਕੱਢਿਆ ਜ਼ਰਾ। ਨਰਿੰਦਰ ਮੋਦੀ ਸਾਹਿਬ ਜਿਹੜੇ ਹੁਣ ਪ੍ਰਧਾਨ ਮੰਤਰੀ ਨੇ, ਇਹ ਜਦੋਂ ਪ੍ਰਧਾਨ ਮੰਤਰੀ ਨਹੀਂ ਸੀ, ਜਦੋਂ ਪ੍ਰਧਾਨ ਮੰਤਰੀ ਵੱਲ ਸਫ਼ਰ ਕਰ ਰਿਹਾ ਸੀ, ਜਦੋਂ ਹਿੰਦੁਸਤਾਨ ਨੂੰ ਯਕੀਨ ਦਿਲਾ ਰਿਹਾ ਸੀ ਕਿ ਮੈਂ ਤੁਹਾਡਾ ਜਿਹੜਾ ਸੇਵੀਅਰ ਹਾਂ, ਜਦੋਂ ਇਹ ਉਸ ਰੇਸ ਵਿੱਚ ਦੌੜ ਰਹੇ ਸੀ ਤੇ ਗੁਜਰਾਤ ਦੇ ਮੁੱਖ ਮੰਤਰੀ ਸੀ, ਉਦੋਂ ਜਦੋਂ ਨੈਸ਼ਨਲ ਕੈਨਵਸ ਤੇ ਇਹਨਾਂ ਨੇ ਆਣਾ ਸੀ ਤਾਂ ਉਦੋਂ ਦੀ ਇੱਕ ਟਵੀਟ ਇਹਨਾਂ ਨੇ ਕੀਤੀ ਹੋਈ ਦੋ ਹਜ਼ਾਰ ਨੌਂ, ਠੀਕ ਹੈ ਜੀ, ਚਾਰ ਮਈ ਦੋ ਹਜ਼ਾਰ ਨੌਂ ਦੀ ਇੱਕ ਇੱਕ ਜਨਾਬ ਇਹਨਾਂ ਦੀ ਪੋਸਟ ਹੈ। ਸੁਣੋ ਜ਼ਰਾ, ਇਹਨਾਂ ਦੇ ਵਿਚਾਰ ਦੇਖੋ Taliban ਦੇ ਹਵਾਲੇ ਨਾਲ, ਔਰ ਸਿੱਖਾਂ ਦੀ ਡੁੱਲ ਡੁੱਲ ਪੈ ਰਹੀ ਹੈ ਉਹਨਾਂ ਦੀ ਹਮਦਰਦੀਆਂ ਲੈਣੀਆਂ। ਲਿਖਦੇ ਨੇ ਮੋਦੀ ਸਾਹਿਬ, "The Taliban is persecuting my Sikh brothers. My Sikh brothers is destroying gurdwaras, the persecution that Guru Gobind Singh had borne." ਵਾਹ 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 ਵਾਹ, ਕਮਾਲ ਨਹੀਂ ਹੋ ਗਿਆ? ਨਰਿੰਦਰ ਮੋਦੀ ਸਾਹਿਬ ਉਦੋਂ ਜਦੋਂ ਨੈਸ਼ਨਲ ਸਟੇਚਰ ਦਾ ਲੀਡਰ ਬਣਨਾ, ਉਦੋਂ ਇਸ ਤਰ੍ਹਾਂ ਦੀਆਂ ਟਵੀਟਾਂ ਕਰ ਰਿਹਾ ਸੀ Taliban ਦੇ ਬਾਰੇ ਚ ਕਿ Taliban ਜਿਹੜੇ ਨੇ ਸਿੱਖਾਂ ਨੂੰ ਪਰਸੀਕਿਊਟ ਕਰ ਰਹੇ ਨੇ। ਤੇ ਫਿਰ ਜਦੋਂ ਆਪ ਪ੍ਰਧਾਨ ਮੰਤਰੀ ਬਣੇ, ਫਿਰ ਇਹਨਾਂ ਨੇ ਅਸ਼ਰਫ ਗਨੀ ਹਕੂਮਤ ਦੇ ਨਾਲ ਤਾਰਾਂ ਰਲਾ ਕੇ ਉਹਨਾਂ ਨੂੰ ਪੈਸਾ ਦਿੱਤਾ, ਉਹਨਾਂ ਨੂੰ ਕਿਹਾ ਕਰੋ ਸਿੱਖਾਂ ਨੂੰ ਪਰਸੀਕਿਊਟ ਉੱਥੇ, ਕਰੋ ਸਿੱਖਾਂ ਨੂੰ ਪਰਸੀਕਿਊਟ, ਕਿਉਂਕਿ ਅਸੀਂ ਇਹਨਾਂ ਨੂੰ ਪਨਿਸ਼ ਕਰਨਾ, ਕਿਉਂਕਿ ਇਹ ਜਿਹੜੇ ਆਪਣੇ ਹੱਕ ਮੰਗਦੇ ਨੇ Punjab ਦੇ ਵਿੱਚ ਸਾਡੇ ਕੋਲ। ਤਾਰੀਖ ਗਵਾਹ ਕਿ ਹਿੰਦੁਸਤਾਨ ਵਿੱਚ ਜਿਹੜੇ ਸਿੱਖਾਂ ਦੀ ਪਰਸੀਕਿਊਸ਼ਨ ਹੋਈ, ਜਿੱਥੇ ਜਿੱਥੇ ਜਦੋਂ ਹਮਲਾ ਹੋਇਆ, ਉਹਦੇ ਪਿੱਛੇ ਜਿਹੜਾ ਸੀ ਉਹ ਇਹੀ ਹਿੰਦੁਸਤਾਨ ਸੀ। ਹੁਣ ਮੈਂ ਬੰਦਾ ਇਹਨੂੰ ਪੁੱਛੇ, ਇਸ ਨਰਿੰਦਰ ਮੋਦੀ ਨੂੰ ਪੁੱਛੇ, ਹੁਣ ਤੇਰੇ ਵਿਚਾਰ ਬਦਲ ਗਏ Taliban ਦੇ ਹਵਾਲੇ ਨਾਲ? ਹੁਣ ਕਹਿੰਦਾ ਜੀ ਤੇ ਹੁਣ Taliban ਨੂੰ ਬਿਠਾ ਕੇ ਘਰ 'ਚ ਗੋਦ 'ਚ ਬਿਠਾਇਆ ਹੋਇਆ। ਉਹ ਏਡੀ ਮੁਨਾਫਕਤ, ਏਡੀ ਮੁਨਾਫਕਤ! ਹੁਣ ਸਿੱਖਾਂ ਦੀ ਪਰਸੀਕਿਊਸ਼ਨ ਕਿੱਥੇ ਗਈ? ਹੁਣ ਤੇਰਾ ਪ੍ਰਿੰਸੀਪਲ ਸਟੈਂਡ ਕਿੱਥੇ ਗਿਆ? ਹੁਣ ਕਿਉਂਕਿ ਤੂੰ ਪ੍ਰਧਾਨ ਮੰਤਰੀ ਬਣਨਾ ਸੀ, ਬਣ ਗਿਆ, ਗਿਆਰਾਂ ਸਾਲ ਮਜ਼ੇ ਕਰ ਲਏ ਹੈ, ਉਸ ਤੋਂ ਬਾਅਦ ਸਿੱਖਾਂ ਨੂੰ ਬਰਬਾਦ ਕਰ ਲਿਆ ਹਰ ਤਰਫ। ਹੁਣ ਹੁਣ ਤੁਸੀਂ ਜਿਹੜਾ ਆਪਣੀ ਸ਼ਰਨ ਚ ਲੈ ਕੇ, ਆਪਣੀ ਪਨਾਹ ਵਿੱਚ ਲੈ ਕੇ, ਆਪਣਾ ਕਰਕੇ ਨਾਲ ਲੈ ਕੇ ਤੇ ਸਟੇਟ ਕਰਾਫਟ ਦੇ ਵਿੱਚ ਸ਼ਾਮਲ ਕੀਤਾ ਹੋਇਆ ਜਿਹੜਾ ਤੁਸੀਂ ਉਹਨੂੰ ਤੁਸੀਂ ਆਪਣੇ ਇੰਪਲੀਮੈਂਟ ਕਰੋਗੇ Afghanistan ਦੇ ਵਿੱਚ ਸਿੱਖਾਂ ਨੂੰ ਪਰਸੀਕਿਊਟ ਕਰਨ ਵਾਸਤੇ। ਮੇਰੇ ਸਿੱਖ ਭਰਾਓ, ਸਿੱਖ ਵੀਰੋ, ਇਹਨਾਂ ਲੋਕਾਂ ਤੇ ਇਤਬਾਰ ਤੁਸੀਂ ਕਰਨਾ। ਚੜ੍ਹਦੇ Punjab ਦੀ ਵੀ ਮੈਂ ਖਬਰ ਤੁਹਾਨੂੰ ਦੇਦਾ, ਨਾਲ ਹੀ ਸਾਂਝੀ ਕਰਦਾ। ਉਸ ਤੋਂ ਪਹਿਲੇ ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸਣਾ ਕਿ ਇਹ ਜਿਹੜੇ ਪ੍ਰੈਸ ਕਾਨਫਰੰਸ ਇਹਨੇ ਕੀਤੀ, ਉਹਦੇ ਵਿੱਚ ਇਹਨੇ ਕੀ ਕੀਤਾ। ਚੜ੍ਹਦੇ Punjab ਦੇ ਵਿੱਚ ਇਹ ਹਾਲ ਹੋ ਗਿਆ। ਹੁਣ ਦੂਜੀਆਂ ਸਟੇਟਾਂ ਵਿੱਚ ਤੇ ਜਿਹੜੇ ਸਿੱਖਾਂ ਦੇ ਤਾਲੀਮੀ ਅਦਾਰੇ ਸੀ, ਬਿਹਾਰ ਦੇ ਵਿੱਚ ਇੱਕ ਉਹ ਆਰਐਸਐਸ ਨੇ ਕਬਜ਼ਾ ਕਰ ਲਿਆ, ਉੱਤੇ ਹਿੰਦੂਆਂ ਨੇ ਕਬਜ਼ਾ ਕਰ ਲਿਆ, ਬ੍ਰਾਹਮਣਾਂ ਨੇ। ਉਹਨਾਂ ਦੀ ਤੇ ਚਲੋ ਸਮਝ ਆਂਦੀ ਕਿ ਦੂਸਰੀਆਂ ਸਟੇਟਾਂ ਨੇ। ਖਬਰਾਂ ਲੈ ਲਓ, ਖਬਰਾਂ Punjab ਦੇ ਵਿੱਚ ਇੱਥੇ ਤੱਕ ਕਿ Punjabi ਯੂਨੀਵਰਸਿਟੀ, Punjab ਯੂਨੀਵਰਸਿਟੀ ਦੇ ਤੱਕ ਪੂਰੀ ਸਟੇਟ ਦੇ ਵਿੱਚ ਭਾਵੇਂ ਕਿਸੇ ਨੇ ਵਾਈਸ ਚਾਂਸਲਰ ਲੱਗਣਾ, ਭਾਵੇਂ ਕਿਸੇ ਨੇ ਪ੍ਰੋਫੈਸਰ ਲੱਗਣਾ, ਭਾਵੇਂ ਕਿਸੇ ਨੇ ਥੱਲੇ ਅਧਿਕਾਰੀ ਛੋਟਾ ਲੱਗਣਾ, ਮੰਦ ਦੇਖੋ ਕਿੰਨੀ ਮਾੜਾ ਵੇਲਾ ਆ ਗਿਆ Punjab ਦੇ ਉੱਤੇ, ਔਰ ਇਹ Punjabi ਮੇਰੇ ਚੜ੍ਹਦੇ Punjab ਦੇ ਵਿੱਚ ਸਹੀ ਜਾ ਰਹੇ ਨੇ ਸਾਰੇ, ਰੈਜ਼ਿਸਟ ਹੀ ਕੋਈ ਨਹੀਂ ਕਰ ਰਿਹਾ। ਇਹ ਸੁਣੋ ਮੇਰਾ Sikh ਵੀਰ ਕੀ ਕਹਿ ਰਿਹਾ।
ਜਿਹੜੀ ਜਿੰਨੀ ਇੱਥੇ ਸਰ ਅਪਾਇੰਟਮੈਂਟਸ ਹੁੰਦੀਆਂ ਨੇ ਨਾ, ਮਤਲਬ ਬੜੀ ਇਹ ਗੱਲ ਮਤਲਬ ਦਿਲ ਨੂੰ ਚੁੱਭਦੀ ਆ ਵੀ ਵਾਈਸ ਚਾਂਸਲਰ ਤੋਂ ਲੈ ਕੇ ਬੀ ਕਲਾਸ, ਸੀ ਕਲਾਸ ਅਫਸਰ ਤੱਕ ਜਿੰਨੀਆਂ ਅਪਾਇੰਟਮੈਂਟਸ ਆ, ਸਾਰੀਆਂ ਆਰਐਸਐਸ ਬੀਜੇਪੀ ਦੇ ਥਰੂ ਹੁੰਦੀ।
ਹਾਂ, ਇੰਪੋਰਟੈਂਟ ਵੀ ਹੈ। ਹਾਂ, ਹੂੰ
ਮਤਲਬ ਮੈਨੂੰ ਨਾ ਕਿਸੇ ਨੇ ਗੱਲ ਦੱਸੀ, ਕੋਈ ਰੀਅਲ ਲਾਈਫ ਐਗਜ਼ਾਮਪਲ ਆ, Punjab ਯੂਨੀਵਰਸਿਟੀ ਦੇ ਵਿੱਚ ਇੱਥੇ ਕੋਈ ਪ੍ਰੋਫੈਸਰ ਸੀਗੇ, ਅਹ, Sikh ਕੁੜੀ ਸੀਗੀ ਹਨਾ, ਤੇ ਫੀਮੇਲ ਸੀਗੇ, ਉਹ Sikh ਬੈਕਗ੍ਰਾਉਂਡ ਤੋਂ ਸੀ, Sikh ਪਰਿਵਾਰ ਤੋਂ ਸੀਗੇ, Sikh ਸੀਗੇ।
ਹੂੰ ਹੂੰ ਹੂੰ
ਉਹਨਾਂ ਦੀ ਇੱਥੇ ਅਪਾਇੰਟਮੈਂਟ ਹੋ ਗਈ ਅਸਿਸਟੈਂਟ ਪ੍ਰੋਫੈਸਰ, ਤੇ ਉਹਨਾਂ ਨੂੰ ਨਾ ਮਤਲਬ ਉਹਨਾਂ ਦੀ ਅਪਾਇੰਟਮੈਂਟ ਤੇ ਜਿਹੜੀ ਕਮੇਟੀ ਨੇ ਅਪਾਇੰਟਮੈਂਟ ਕੀਤੀ ਆ, ਉਹਨਾਂ ਨੂੰ ਹਾਇਰ ਅਥਾਰਟੀ ਨੇ, ਮਤਲਬ ਆਰਐਸਐਸ ਤੋਂ ਕਿਸੇ ਨੇ ਸਵਾਲ ਕੀਤਾ ਕਿ ਭਾਈ ਤੁਸੀਂ ਇਹਨਾਂ ਦੀ ਅਪਾਇੰਟਮੈਂਟ ਕਿਵੇਂ ਕਰਤੀ, ਇਹ Sikh ਆ।
ਹੂੰ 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 ਹੂੰ
ਤੇ ਇੱਕ ਇਹ ਹੋਈ ਗੱਲ, ਮਤਲਬ ਮੈਨੂੰ ਕਿਸੇ ਨੇ ਦੱਸੀ ਆ ਤੇ ਰੀਅਲ ਲਾਈਫ ਦੇ ਵਿੱਚ ਹੋਈ ਆ ਨਾ, ਚਲੋ ਨਾਮ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ ਮੈਂ।
ਇਹ ਹੋਈ ਹੈ ਗੱਲ।
ਤੇ ਉਹ ਕਮੇਟੀ ਨੇ ਆਰਐਸਐਸ ਨੂੰ ਪਤਾ ਕੀ ਜਵਾਬ ਦਿੱਤਾ ਜੀ ਕਿਸੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੂੰ, ਕਿ ਇਹਨਾਂ ਦੀ ਸਿਫਾਰਿਸ਼ ਆਰਐਸਐਸ ਨੇ ਕੀਤੀ।
ਹਾਂ, ਬਿਲਕੁਲ।
Punjab ਦੇ ਵਿੱਚ ਹਰ ਜਿਹੜੀ ਅਪਾਇੰਟਮੈਂਟ ਹੈ ਉਹ ਅਪਰੂਵਲ ਹੋ ਰਹੀ ਹੈ ਆਰਐਸਐਸ ਦੀ, ਬੀਜੇਪੀ ਅਪਰੂਵ ਕਰ ਰਹੀ ਹੈ। ਜਦੋਂ ਉਹ ਲੋਕ ਇਸ ਤਰ੍ਹਾਂ ਦੇ ਬ੍ਰੇਨ ਜਿਹੜੇ ਕੇਸਾਧਾਰੀ ਹਿੰਦੂਆਂ ਨੂੰ ਇੱਥੇ ਇਹਨਾਂ ਸਾਡੇ Punjab ਦੇ ਇੰਸਟੀਚਿਊਸ਼ਨ ਵਿੱਚ, ਤਾਲੀਮੀ ਅਦਾਰਿਆਂ ਵਿੱਚ ਲਾਉਣਗੇ, ਤੇ ਤੁਸੀਂ ਆਪ ਦੇਖ ਲਓ ਕਿ ਇੱਥੇ ਇਹ ਲੋਕ ਜਿਹੜੇ ਪ੍ਰੋਫੈਸਰ ਲੱਗਣਗੇ, ਵਾਈਸ ਚਾਂਸਲਰ ਲੱਗਣਗੇ, ਉਹ ਸਿੱਖੀ ਦੇ ਨਾਲ ਕੀ ਸਲੂਕ ਕਰਨਗੇ, ਪੰਜਾਬੀਆਂ ਦੇ ਨਾਲ ਕੀ ਸਲੂਕ ਕਰਨਗੇ, ਉਹ ਕਿਹਦਾ ਪਾਠ ਪੜ੍ਹਾਉਣਗੇ ਲੋ ਬੱਚਿਆਂ ਨੂੰ ਸਾਡਿਆਂ ਨੂੰ। ਇਹ Punjab ਦੇ ਬੱਚਿਆਂ ਦੀਆਂ ਨਸਲਾਂ ਖਰਾਬ ਕਰਨ ਵਾਸਤੇ ਪੂਰਾ ਪਲਾਨ ਬਣ ਰਿਹਾ। ਮੇਰੇ ਚੜ੍ਹਦੇ Punjab ਦੇ ਵੀਰੋ, ਮੇਰੇ ਚੜ੍ਹਦੇ Punjab ਦੇ ਵੀਰੋ, ਸੁੱਤੇ ਰਹੋ, ਸੁੱਤੇ ਰਹੋ। ਬ੍ਰਾਹਮਣ ਤੇ ਹਿੰਦੂ ਤੁਹਾਨੂੰ ਤੁਹਾਡੀ ਸ਼ਨਾਖਤ ਤੱਕ ਦੇ ਪਿੱਛੇ ਪੈ ਗਿਆ ਹੋਇਆ, ਤੁਹਾਡੀ ਸਕਾਫਤ, ਕਲਚਰ ਕੁਲਚਰ ਤੇ ਬਹੁਤ ਪਿੱਛੇ ਰਹਿ ਗਏ। ਇਹ ਤੁਹਾਡੀਆਂ ਨਸਲਾਂ ਦੇ, ਤੁਹਾਡੇ ਧਰਮ ਦੇ ਪਿੱਛੇ ਪੈ ਗਿਆ ਹੋਇਆ, ਤੁਹਾਡੀ ਸ਼ਨਾਖਤ ਦੇ ਪਿੱਛੇ ਪੈ ਗਿਆ ਹੋਇਆ। ਇਹ ਦੇਖੋ ਕੀ ਬਣ ਰਿਹਾ, ਕੀ ਬਣ ਰਿਹਾ। ਇਹ ਭਗਵੰਤ ਮਾਨ ਜੈਸੇ ਲੋਕ ਜੋਕਰ ਬਣ ਕੇ ਸਾਰਾ ਕੁਝ ਸਿਰੇ ਸਹੀ ਜਾ ਰਹੇ ਨੇ, ਆਵਾਜ਼ ਤੱਕ ਨਹੀਂ ਚੁੱਕ ਰਹੇ। ਇਹ ਆਮ ਆਦਮੀ ਪਾਰਟੀ ਨੇ Punjab ਬਰਬਾਦ ਕਰ ਦਿੱਤਾ। ਇਹ ਸਾਰਾ ਏਜੰਡਾ ਉਹੀ ਸਿਸੋਡੀਆ ਦੇ ਰਾਹੀਂ ਜਿਹੜਾ ਬੀਜੇਪੀ ਤੇ ਆਰਐਸਐਸ ਆਪਣੀ ਨਾਫਜ਼ ਕਰ ਰਹੀ ਹੈ। ਆਰਐਸਐਸ ਪੂਰੀ ਹਿੰਦੁਸਤਾਨ ਦੇ ਉੱਤੇ ਆਪਣਾ ਏਜੰਡਾ ਬੀਜੇਪੀ ਦੇ ਰਾਹੀਂ ਨਾਫਜ਼ ਕਰ ਰਹੀ ਹੈ ਤੇ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਹੀਂ ਨਾਫਜ਼ ਕਰ ਰਹੀ ਹੈ। ਸਾਰੇ ਆਮ ਆਦਮੀ ਪਾਰਟੀ, ਬੀਜੇਪੀ, ਆਰਐਸਐਸ ਦੇ ਸਾਹਮਣੇ ਇੱਕੋ ਹੀ ਨੇ। ਇਹ ਸਭ ਬ੍ਰਾਹਮਣ ਨੇ, ਸਭ ਇੱਕੋ ਹੀ ਨੇ ਸਾਰੇ। ਇਹ ਚੱਲ ਰਿਹਾ Punjab ਦੇ ਨਾਲ। ਹੁਣ ਆ ਜਾਓ ਅੱਗੇ।
ਇਹ ਜਿਹੜਾ ਆਪਣਾ ਜਿਹੜਾ ਇਹ ਅਮੀਰ ਮੁੱਤਕੀ, ਜਿਹੜਾ Afghanistan ਦਾ ਪ੍ਰਧਾਨ ਮੰਤਰੀ ਦੀ ਪ੍ਰੈਸ ਕਾਨਫਰੰਸ ਕੀਤੀ, ਪਹਿਲੇ ਤੇ ਜਨਾਬ ਹਿੰਦੁਸਤਾਨ ਦੇ ਸਹਾਫੀਆਂ ਵਾਸਤੇ, ਜਰਨਲਿਸਟਾਂ ਵਾਸਤੇ ਡੁੱਬ ਮਰਨ ਦਾ ਮੁਕਾਮ ਹੈ, ਸ਼ਰਮ ਦਾ ਮੁਕਾਮ ਹੈ ਪੂਰੇ ਹਿੰਦੁਸਤਾਨ ਦੇ ਜਰਨਲਿਸਟਾਂ ਵਾਸਤੇ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਵਰ ਕੀਤੀ ਔਰ ਬੜੇ ਚਾਅ ਦੇ ਨਾਲ ਉਹਦੀਆਂ ਪ੍ਰੈਸ ਕਾਨਫਰੰਸ ਕਵਰੇਜ ਕੀਤੀ, ਨਾਰੇ ਲਾਏ, ਟਵੀਟਾਂ ਕੀਤੀਆਂ, ਖਬਰਾਂ ਚਲਾਈਆਂ ਕਿ ਜਨਾਬ Afghanistan ਦਾ ਫੋਰਨ ਮਿਨਿਸਟਰ ਇਹ ਕਹਿ ਰਿਹਾ ਛਾਤੀ ਚੌੜੀ ਕਰਕੇ ਇੱਥੇ ਅਸੀਂ ਅਮਰੀਕਾ, ਅਸੀਂ India ਦੇ ਨਾਲ ਰਿਲੇਸ਼ਨ ਰੱਖਾਂਗੇ, ਫਲਾਂ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਉਹਨਾਂ ਸਹਾਫੀਆਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕਿ ਉਹਨਾਂ ਦੀ ਇੱਕ ਵੀ ਫੀਮੇਲ ਜਰਨਲਿਸਟ ਨੂੰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੜਨ ਤੱਕ ਨਹੀਂ ਦਿੱਤਾ ਗਿਆ। ਫੀਮੇਲ ਜਰਨਲਿਸਟਾਂ ਤੇ ਪਾਬੰਦੀ ਲਾਈ ਗਈ। ਇਹ ਲੋਕਤੰਤਰ ਦੁਨੀਆ ਦਾ ਸਭ ਤੋਂ ਵੱਡਾ ਹਿੰਦੁਸਤਾਨ। ਮੋਦੀ ਜੀ, ਜੈ ਸ਼ੰਕਰ ਸਾਹਿਬ, ਤੁਹਾਡਾ ਫੀਮੇਲ ਰਾਈਟਸ ਦਾ ਭਾਸ਼ਣ ਕਿੱਥੇ ਗਿਆ ਹੈ? ਤੁਹਾਡੀ ਕੋਈ ਫੀਮੇਲ ਜਰਨਲਿਸਟ ਜਿਹੜੀ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਕਵਰ ਕਰਨ ਵਾਸਤੇ ਨਹੀਂ ਵੜਨ ਦਿੱਤੀ ਅਗਲਿਆਂ ਨੇ। ਤੁਸੀਂ ਇੱਥੇ ਅੰਬੈਸੀਆਂ ਖੋਲ ਲਏ ਉਹਨਾਂ ਦੀਆਂ, ਉਹ ਤੁਹਾਡੇ ਵਿਚਾਰ ਕਿੱਧਰ ਚਲੇ ਗਏ? ਇਹ ਅਮਰੀਕਾ ਵੀ ਨੋਟ ਕਰੇ, Canada ਵੀ ਨੋਟ ਕਰੇ ਕਿ ਹਿੰਦੁਸਤਾਨ ਦੀ ਇਸ ਵਕਤ ਜਿਹੜੀ ਸੂਰਤ ਹਾਲ ਹੈ, ਉਹ ਇਹ ਬਣੀ ਪਈ ਹੈ। UK ਦਾ ਪ੍ਰਧਾਨ ਮੰਤਰੀ ਵੀ ਨੋਟ ਕਰੇ ਕਿ ਹਿੰਦੁਸਤਾਨ ਜਿਹੜਾ ਕੰਪਰੋਮਾਈਜ਼ ਕਰ ਚੁੱਕਿਆ ਹਰ ਚੀਜ਼ ਦੇ ਉੱਤੇ, ਫੀਮੇਲ ਰਾਈਟਸ ਦੇ ਉੱਤੇ, ਘੱਟ ਗਿਣਤੀਆਂ ਦੇ, ਅਕਲੀਅਤਾਂ ਦੇ, ਮਾਈਨੋਰਿਟੀਜ਼ ਦੇ ਉੱਤੇ, ਪਰਸੀਕਿਊਸ਼ਨ 'ਚ ਬਿਲੀਵ ਕਰ ਰਿਹਾ ਹੈ। ਇਹਨਾਂ ਨੇ ਉਸ Afghanistan ਦੇ ਵਜ਼ੀਰ ਦਾਖਲਾ ਨੂੰ ਇੱਥੇ ਲਿਆ ਕੇ ਰੈੱਡ ਕਾਰਪਟ ਵਿਛਾਇਆ, ਜਿਹੜੇ ਜਿਹੜੇ ਔਰਤਾਂ ਨੂੰ ਜਿਹੜੇ ਨੇ ਬੰਦਾ ਹੀ ਨਹੀਂ ਮੰਨਦੇ, ਉਹਨਾਂ ਦੀ ਐਜੂਕੇਸ਼ਨ ਨਹੀਂ ਮੰਨਦੇ, ਉਹਨਾਂ ਦੇ ਰਾਈਟਸ ਨਹੀਂ ਦਿੰਦੇ, ਉਹਨਾਂ ਨੂੰ ਉਹਨਾਂ ਨੇ ਮਾਣ ਦਿੱਤਾ। ਇਸ ਵਾਸਤੇ ਜਿਹੜਾ ਵੈਸਟ ਹੈ, Europe ਹੈ, ਅਮਰੀਕਾ ਹੈ, Canada ਹੈ, ਇਹ ਜ਼ਰਾ ਸੋਚ ਵਿਚਾਰ ਕਰਨ ਕਿ ਉਹ ਹਿੰਦੂ ਕਿ ਉਹ ਹਿੰਦੁਸਤਾਨ ਕਿਸ ਹਿੰਦੁਸਤਾਨ ਦੇ ਨਾਲ ਇੰਟਰੈਕਟ ਕਰਨਾ ਚਾਹ ਰਿਹਾ ਹੈ। ਆਖਰੀ ਗੱਲ, ਗੱਲ ਲੰਬੀ ਹੋ ਰਹੀ ਹੈ। ਅਮੀਰ ਮੁੱਤਕੀ ਨੇ ਕਿਹਾ ਜੀ ਕਿ ਪਾਕਿਸਤਾਨ ਨੇ ਅਗਰ ਸਾਡੇ ਤੇ ਹਮਲਾ ਕਰਨਾ ਤੇ ਉਹ ਯਾਦ ਰੱਖਣ ਕਿ ਅਸੀਂ ਜਨਾਬ ਅਸੀਂ ਅੰਗਰੇਜ਼ਾਂ ਨੂੰ ਸ਼ਿਕਸਤ ਦਿੱਤੀ, ਅਸੀਂ ਰਸ਼ੀਆ ਨੂੰ ਸ਼ਿਕਸਤ ਦਿੱਤੀ, ਅਸੀਂ ਅਮਰੀਕਾ ਨੂੰ ਜਨਾਬ ਕੱਢਿਆ ਉੱਥੇ। ਪਹਿਲੇ ਉਹ ਹਿਸਟਰੀ ਯਾਦ ਰੱਖਣ। ਮੈਂ ਅਮੀਰ ਮੁੱਤਕੀ ਨੂੰ ਹਿਸਟਰੀ ਯਾਦ ਕਰਾਉਣਾ ਕਿ Afghanistan ਨੇ ਕਿਹੜੀ ਜੰਗ ਲੜੀ ਤੇ ਕਿਹੜੀ ਜਿੱਤੀ, ਅੱਜ ਤੱਕ ਦੱਸੇ ਤੇ ਸਹੀ। ਮੈਂ ਦੱਸਣਾ, Afghanistan ਨੇ ਅਗਰ ਕਿਸੇ ਨੂੰ ਸ਼ਿਕਸਤ ਦਿੱਤੀ ਹੈ ਤੇ ਉਹ ਪਾਕਿਸਤਾਨ ਦੀ ਵਜ੍ਹਾ ਨਾਲ ਦਿੱਤੀ ਹੈ, ਜਿਸ ਜੰਗ ਵਿੱਚ ਪਾਕਿਸਤਾਨ Afghanistan ਦੇ ਨਾਲ ਹੋ ਕੇ, ਬਲਕਿ ਸਾਰੀ ਜੰਗ ਹੀ Afghanistan ਦੀ ਪਾਕਿਸਤਾਨ ਨੇ ਲੜੀ ਹੈ, ਤਾਂ ਜਾ ਕੇ ਇੱਕ ਇੱਕ ਜੇ ਰਸ਼ੀਆ ਦਾ ਕੰਮ ਹੈ ਨਾ, ਅਮਰੀਕਾ ਜਿੱਦਾਂ ਨਿਕਲਿਆ ਤਾਂ ਮੈਂ ਤੁਹਾਨੂੰ ਦੱਸਣਾ, ਰਸ਼ੀਆ ਨੂੰ ਦਿੱਤਾ, ਭਜਾਇਆ ਨਾ ਇੱਥੋਂ, ਰਸ਼ੀਆ ਨੂੰ ਸ਼ਿਕਸਤ ਪਾਕਿਸਤਾਨ ਨੇ ਦਿੱਤੀ, ਪਾਕਿਸਤਾਨ ਦੀ ਫੌਜ ਨੇ ਦਿੱਤੀ। ਅਫਗਾਨੀਆਂ ਕੋਲ ਕੀ ਸੀ ਕਿਸੇ ਨੂੰ ਲੜਨ ਵਾਸਤੇ? ਇਹਨਾਂ ਕੋਲ ਕੀ ਲੜਨ ਵਾਸਤੇ? ਇਹਨਾਂ ਨੇ ਕਿਹੜੀ ਜੰਗ ਜਿੱਤੀ ਤਾਰੀਖ ਵਿੱਚ ਤੇ ਲੜੀ ਕਿਹਦੇ ਨਾਲ? ਅੰਗਰੇਜ਼ ਨਾਲ ਕਿੱਥੋਂ ਲੜੇ?
ਜਿੰਨੀਆਂ ਵੀ ਜਿੰਨੇ ਵੀ ਉਹਨੇ ਹਮ ਇਹ ਤਾਂ ਸਾਰੇ ਹੈ ਹੀ ਚੋਰ, ਚੋਰੀ ਡਕੈਤੀ ਸੀ, ਸਾਰੇ ਸੋਨਾ ਲੁੱਟਣ ਆਉਂਦੇ ਸੀ ਇੱਥੇ। ਹਿੰਦੂਆਂ ਦੇ ਜਿਹੜੇ ਹਮਲੇ ਕੀਤੇ, ਚਾਹੇ ਉਹ ਗਜ਼ਨਵੀ ਹੋਵੇ, ਅਬਦਾਲੀ ਹੋਵੇ, ਦੁਰਾਨੀ ਹੋਵੇ, ਜਿੰਨੇ ਵੀ ਜਿਹੜੇ ਆ ਕੇ ਲੜਨ ਕੀਤੇ ਸੀ, ਇਹ ਸਾਰੇ ਤਾਂ ਮੁਗਲ ਦੌਰ ਦੇ ਵਿੱਚ ਕੀਤੇ ਤੇ ਆ ਕੇ ਹਿੰਦੂਆਂ ਦੇ ਨਾਲ ਲੜੇ। ਹਿੰਦੂਆਂ ਦੇ ਅਸੀਂ ਆਪਣਾ ਉਹ ਮੰਦਰਾਂ ਦੇ ਵਿੱਚੋਂ ਸੋਨਾ ਚੁੱਕਿਆ, ਚੀਜ਼ਾਂ ਚੁੱਕੀਆਂ, ਡਕੈਤੀਆਂ ਕੀਤੀਆਂ, ਚੋਰੀਆਂ ਕੀਤੀਆਂ ਤੇ ਚਲੇ ਗਏ। ਲੁਟੇਰੇ ਸੀ ਇਹ ਸਾਰੇ ਇੱਥੇ। ਜਦੋਂ ਅੰਗਰੇਜ਼ ਆਇਆ, ਉਦੋਂ ਕਿਹੜੀ ਜੰਗ ਲੜੀ ਇਹਨਾਂ ਨੇ? ਦੱਸਣ ਤਾਂ ਸਹੀ, ਅੰਗਰੇਜ਼ਾਂ ਦੇ ਵੇਲੇ ਕਿਹੜੀ ਜੰਗ ਹਮਲਾ ਕਰਨ ਇੱਥੇ ਆਏ ਸੀ? ਅੰਗਰੇਜ਼ਾਂ ਦੇ ਨਾਲ ਜੰਗਾਂ ਤੇ ਮੁਸਲਮਾਨਾਂ ਨੇ ਲੜੀਆਂ ਇੱਥੇ। ਬਰੇ ਸਗੀਰ ਦੇ ਲੋਕਾਂ ਨੇ ਜੰਗੇ ਆਜ਼ਾਦੀ ਅਠਾਰਾਂ ਸੌ ਪੈਂਹਠ ਵਿੱਚ ਲੜੀ। ਉਹ ਤੇ ਉਹ ਤੇ ਸਾਰੀਆਂ ਇੱਥੇ ਲੜੀ ਇਹਨਾਂ ਨੇ। ਇਹ ਅਫਗਾਨੀਆਂ ਕਿੱਥੇ ਲੜਨ ਆ ਗਏ ਸੀ? ਇਹ ਤੇ ਜਿੰਨੀ ਵਾਰੀ ਵੀ ਆਏ, ਲੁੱਟਣ ਲੁਟੇਰੇ ਆਏ ਤੇ ਲੁੱਟ ਕੇ ਚਲੇ ਜਾਂਦੇ ਰਹੇ। ਇਹਨਾਂ ਨੇ ਕਿਹੜੇ ਅੰਗਰੇਜ਼ ਨਾਲ ਜੰਗ ਲੜੀ? ਇਹਨੂੰ ਤਾਰੀਖ ਦਾ ਨਹੀਂ ਪਤਾ ਮੈਂ ਅਮੀਰ ਮੁੱਤਕੀ ਨੂੰ, ਆਪਣਾ ਮੌਲਵੀ ਸਾਹਿਬ ਨੂੰ। ਤੇ ਬਾਕੀ ਰਹੀ ਗੱਲ ਰਸ਼ੀਆ ਵਾਲੀ, ਉਹ ਮੈਂ ਦੱਸ ਚੁੱਕਿਆ ਕਿ ਰਸ਼ੀਆ ਨੂੰ ਅਗਰ ਇੱਥੋਂ ਕੱਢਿਆ ਤੇ ਉਹ ਪਾਕਿਸਤਾਨ ਨੇ ਕੱਢਿਆ।
तो एक बार अंग्रेज से पूछे, फिर सोवियत यूनियन से पूछे, फिर अमेरिका से पूछे, फिर नाटो से पूछे, ताकि वो आपको थोड़ा सा समझ आ, समझ समझाए कि भाई Afghanistan के साथ ऐसा खेल करना ये अच्छा नहीं है।
Why are we not winning in Afghanistan?
One word, Pakistan. Pakistan.
ਤੇ ਉਹ ਸਭ ਨੂੰ ਪਤਾ ਕਿ ਅਮਰੀਕਾ ਔਰ ਪਾਕਿਸਤਾਨ ਨੇ ਮਿਲ ਕੇ ਇਸ ਰਸ਼ੀਆ ਦੇ ਖਿਲਾਫ ਜੰਗ ਲੜੀ, ਕਿਉਂਕਿ ਫਾਇਦਾ ਉਹਨਾਂ ਤੇ ਸੀ ਆਪਣਾ, ਰਸ਼ੀਆ ਦਾ ਸ਼ਿਕਸਤ ਦੇਣੀ ਸੀ। ਅਫਗਾਨੀ ਦੇ ਵਿੱਚ ਖਾਮਖਾਹ ਸੀ। ਉਸ ਤੋਂ ਬਾਅਦ ਜਦੋਂ Taliban ਦੀ ਸਰਕਾਰ ਸੀ, ਜਿਹੜਾ ਮੀਰ ਜਿਹੜਾ ਕਹਿ ਰਿਹਾ ਜਨਾਬ ਜੀ ਕਿ ਸਾਡੀ ਹਿਸਟਰੀ ਯਾਦ ਰੱਖੋ, ਉਹ ਕਿਹੜੀ ਹਿਸਟਰੀ ਤੁਹਾਡੀ ਓਏ? ਕਿਹੜੀ ਹਿਸਟਰੀ? ਅਮਰੀਕਾ ਨੇ ਇੱਕ ਤੁਸੀਂ ਉੱਤੇ ਹਮਲਾ ਕੀਤਾ, ਅਮਰੀਕਾ ਨੇ ਇੱਕ ਹਮਲਾ ਤੁਹਾਡੇ ਤੇ ਕੀਤਾ, ਤੁਹਾਡੀ ਸਰਕਾਰ ਨੱਠ ਗਈ ਸਾਰੀ ਤੇ ਦੂਜੇ ਦਿਨ ਤੁਹਾਡੀ ਇੱਥੇ ਗਵਰਨਮੈਂਟ ਬਦਲੀ ਪਈ ਸੀ। ਅਮਰੀਕਾ ਨੇ ਉਹ ਕੱਢੇ, ਅਮਰੀਕਾ ਨੇ ਆਪਣੇ ਮਨ ਚਾਹੀ ਹਕੂਮਤ ਬਣਾਈ, ਕਰਜ਼ਾਈ ਨੂੰ ਲਾਇਆ, ਅਸ਼ਰਫ ਗਨੀ ਨੂੰ ਲਿਆਇਆ, ਕੀ ਕਰ ਲਿਆ ਤਾਂ ਤੁਸੀਂ? ਤੇ ਜਦੋਂ ਗਿਆ ਉਦੋਂ ਯਾਦ ਰੱਖਣਾ ਮੌਲਵੀ ਸਾਹਿਬ, ਯਾਦ ਰੱਖਣਾ, ਤੁਸੀਂ ਪਾਕਿਸਤਾਨ ਦੀਆਂ ਮਿੰਨਤਾਂ ਕੀਤੀਆਂ ਤੇ ਮਰੀ ਦੇ ਵਿੱਚ ਪਾਕਿਸਤਾਨ ਨੇ ਹੋਸਟ ਕੀਤਾ ਤੁਹਾਡਾ ਡਾਇਲਾਗ ਇੱਥੇ ਤੁਹਾਡੀ ਤੁਹਾਡੀ ਸਰਕਾਰ ਦੁਬਾਰਾ ਬਣਾਉਣ ਵਾਸਤੇ। ਪਾਕਿਸਤਾਨ ਨੇ ਪਾਕਿਸਤਾਨ ਨੇ ਤੇ ਪਾਕਿਸਤਾਨ ਨੇ ਮੁੜ ਕੇ ਦੋਹਾ ਕਤਰ ਵਿੱਚ ਹੀ ਪਾਕਿਸਤਾਨ ਨੇ ਅਸਿਸਟ ਕੀਤਾ। ਤੁਸੀਂ ਕਿਹੜੀ ਜੰਗ ਲੜੀ ਪਾਕਿਸਤਾਨ ਦੇ ਨਾਲ? ਤੁਹਾਡੀ ਕਿਹੜੀ ਤਾਰੀਖ ਹੈ ਜੰਗਾਂ ਦੀ ਜੀ? ਤੁਹਾਡੀ ਸਿਰਫ ਕੁੱਟ ਖਾਣ ਦੀ ਤਾਰੀਖ ਹੈ। ਤੁਹਾਨੂੰ ਪਹਿਲੇ ਰੂਸੀਆਂ ਨੇ ਕੁੱਟਿਆ, ਫਿਰ ਤੁਹਾਨੂੰ ਅਮਰੀਕਾ ਨੇ ਕੁੱਟਿਆ ਤੇ ਤੁਸੀਂ ਉਸੇ ਅਮਰੀਕਾ ਦੇ ਵੱਲ ਨੱਠ ਨੱਠ ਕੇ ਜਿਹੜਾ ਸੀ ਉਹ ਪਨਾਹ ਲੈਣ ਚੱਲੇ ਸੀ ਇੱਥੋਂ। ਏਡੇ ਤੁਸੀਂ ਜੰਗਜੂ ਵੱਡੇ, ਪਾਕਿਸਤਾਨ ਦੇ ਨਾਲ ਲੜਨਾ।
ਤੁਸੀਂ ਪਾਕਿਸਤਾਨ ਦਾ ਤੇ ਪਾਕਿਸਤਾਨ ਨੇ ਤੇ ਹਜੇ ਤੁਹਾਡੇ ਨਾਲ ਕੋਈ ਲੜੇ ਹੀ ਨਹੀਂ। ਪਾਕਿਸਤਾਨ ਨੇ ਤੇ ਤੁਹਾਨੂੰ ਹਜੇ ਤੱਕ ਹਮੇਸ਼ਾ ਆਪਣੇ ਘਰ ਭਰਾ ਸਮਝ ਕੇ ਰੱਖਿਆ। ਤੁਸੀਂ ਐਡੇ ਨਮਕ ਹਰਾਮ ਨਿਕਲੇ, ਐਡੇ ਤੁਸੀਂ ਬੇਸ਼ਰਮ ਨਿਕਲੇ ਕਿ ਤੁਹਾਡੀ ਚਾਲੀ ਸਾਲ ਤੋਂ ਤੁਹਾਡੀ ਜਨਾਬ ਤੁਹਾਡੇ ਬੰਦੇ ਨੂੰ ਉੱਥੇ ਪਨਾਹ ਦੇ ਰਹੇ, ਉਹ ਪਾਕਿਸਤਾਨੀ ਬਣ ਗਏ ਸਾਰੇ। ਚਾਲੀ ਲੱਖ ਬੰਦਾ ਤੁਹਾਡਾ ਸਾਂਭਿਆ ਇੱਥੇ। ਤੁਸੀਂ ਐਡੇ ਨਮਕ ਹਰਾਮ ਸੀ, ਤੁਸੀਂ ਹਮੇਸ਼ਾ ਜਾ ਕੇ ਹਿੰਦੁਸਤਾਨ ਦੀ ਗੋਦ 'ਚ ਬੈਠੇ ਪਾਕਿਸਤਾਨ ਦੇ ਖਿਲਾਫ, ਹੁਣ ਵੀ ਤੁਸੀਂ ਉੱਥੇ ਹੀ ਗਏ। ਇਸ ਵਾਸਤੇ ਇਹ ਆਪਣੀ ਤਾਰੀਖ ਆਪਣੇ ਕੋਲ ਰੱਖੋ। ਸਾਨੂੰ ਸਾਡੀ ਹਿਸਟਰੀ ਦਾ ਪਤਾ ਹੈ ਪਾਕਿਸਤਾਨ ਦਾ। ਤੁਸੀਂ ਜਿਹੜਾ ਕਰਨਾ, ਤੁਸੀਂ ਜਾਓ, ਤੁਸੀਂ ਜਾ ਕੇ ਹਿੰਦੁਸਤਾਨ ਦੇ ਨਾਲ ਲੜੋ ਤੇ ਉੱਥੇ ਗੁਰਦੁਆਰੇ ਢਾਓ, ਸਿੱਖਾਂ ਤੇ ਹਮਲੇ ਕਰੋ ਤੇ ਪਾਕਿਸਤਾਨ ਦੇ ਨਾਲ ਲੜੋ। ਜਿਹੜਾ ਤੁਸੀਂ ਦਹਿਸ਼ਤਗਰਦੀ ਕਰਾਉਂਦੇ ਹੋ, ਸਵੇਰ ਸ਼ਾਮ ਕਰਵਾਓ ਤੁਸੀਂ, ਅਸੀਂ ਤੁਹਾਡੇ ਨਾਲ ਨਿਬੜ ਲਾਂਗੇ, ਅਸੀਂ ਤੁਹਾਡੇ ਨਾਲ ਨਿਬੜ ਲਾਂਗੇ। ਤੁਸੀਂ ਹਮੇਸ਼ਾ ਹਿੰਦੁਸਤਾਨ ਦਾ ਸਾਥ ਦਿੱਤਾ ਹੈ ਤੇ ਹਿੰਦੁਸਤਾਨ ਨੇ ਤੁਹਾਨੂੰ ਆਪਣੇ ਮਕਾਸਦ ਵਾਸਤੇ ਇਸਤੇਮਾਲ ਕੀਤਾ, ਪਹਿਲੇ ਵੀ ਕੀਤਾ, ਹੁਣ ਵੀ ਕੀਤਾ। ਉਹਨਾਂ ਨੇ ਕਰਜ਼ਈ ਨੂੰ ਵੀ ਕੀਤਾ, ਅਸ਼ਰਫ ਗਨੀ ਨੂੰ ਵੀ ਕੀਤਾ ਤੇ Taliban ਨੂੰ ਵੀ ਕਰਨਗੇ। ਰੱਬ ਰਾਖਾ।